ਨਾਭਾ ਪਾਸੋਂ ਮੇਨ ਮੁੱਖ ਮਾਰਗ ਹੈ ਜੀ। ਇਹਦੇ ਤੇ ਖੱਟੜਾ ਕਲੋਨੀ ਦੀ ਪੰਚਾਇਤ ਵੱਲੋਂ, ਜਿਹਦੇ ਨਾਲ ਅਹ, ਕ- ਕੱਲਰ ਮਾਜਰੀ ਜਿਹੜਾ ਪਿੰਡ ਹੈ ਜੀ, ਅਹ, ਉਹ ਵੀ ਨਾਲ ਅਟੈਚ ਹੈ, ਔਰ ਤਕਰੀਬਨ ਚਾਰ ਲੱਖ ਦੀ ਲਾਗਤ ਦੇ ਨਾਲ ਇੱਥੇ ਬੱਸ ਸਟੈਂਡ ਜਿਹੜਾ ਜੀ ਉਹ ਤਿਆਰ ਕੀਤਾ ਗਿਆ। ਔਰ ਇਹ ਬੱਸ ਸਟੈਂਡ ਦੇ ਵਿੱਚ ਖਾਸ ਕਰਕੇ ਬੀਬੀਆਂ ਵਾਸਤੇ ਜਿਹੜਾ ਜੀ ਵਾਸ਼ਰੂਮ ਦੀ ਸੁਵਿਧਾ, ਅਹ, ਮਰਦਾਂ ਵਾਸਤੇ ਵਾਸ਼ਰੂਮ ਦੀ ਸੁਵਿਧਾ, ਅਹ, ਬੈਠਣ ਵਾਸਤੇ ਬੈਂਚ, ਔਰ ਇਸ ਤੋਂ ਇਲਾਵਾ ਬੱਚਿਆਂ ਵਾਸਤੇ ਝੂਲੇ, ਔਰ ਸ਼ੈੱਡ ਜਿਹੜਾ ਜੀ ਬਹੁਤ ਸ਼ਾਨਦਾਰ ਹੈ। ਔਰ ਸ਼ੈੱਡ ਦੇ ਉੱਪਰ ਇੱਕ ਪਾਸੇ ਪੰਜਾਬੀ ਦੇ ਵਿੱਚ ਊੜਾ ਐੜਾ ਐੜੀ, ਜਿਹੜਾ ਸਾਡੀ ਜੜ ਹੈ ਜੀ, ਔਰ ਦੂਜੇ ਪਾਸੇ ਗੁਰਮੁਖੀ ਦੇ ਵਿੱਚ ਜਿਹੜਾ ਜੀ ਅਹ, ਉਹ ਲਿਖੇ ਨੇ, ਅੱਖਰ ਲਿਖੇ ਨੇ, ਤਾਂ ਕਿ ਬੈਠਾ ਬੈਠਾ ਬੰਦਾ ਪੜ੍ਹਦਾ ਵੀ ਰਹੇ। ਔਰ ਬਹੁਤ ਸਾਫ਼ ਸੁਥਰਾ ਫੈਂਸ ਲਾਈ ਹੋਈ ਹੈ, ਪਾਣੀ ਦਾ ਪ੍ਰਬੰਧ ਕੀਤਾ ਹੈ ਜੀ। ਇੱਕ ਬਹੁਤ ਅੱਛੀ ਅਹ, ਇਹ ਕੋਸ਼ਿਸ਼ ਕੀਤੀ ਹੈ ਔਰ ਤਾਰਾ ਨਗਰ ਵੀ ਖੁਸ਼ ਹੈ ਇਸ ਗੱਲ ਤੋਂ। ਤੇ ਸਾਡੀ ਕੋਸ਼ਿਸ਼ ਹੈ ਕਿ ਜਿੰਨੇ ਇਸ ਰੋਡ ਦੇ ਉੱਪਰ, ਜਿਵੇਂ ਸਹੌਲੀ ਪਿੰਡ ਆ ਗਿਆ, ਅਹ ਚਾਸਵਾਲ ਪਿੰਡ ਹੈ ਜੀ, ਤੇ ਇਹ ਸਾਰੇ ਪਿੰਡਾਂ ਨੂੰ ਇਸ ਤਰੀਕੇ ਦੇ ਅੱਛੇ ਬੱਸ ਸਟੈਂਡ ਜਿਹੜੇ ਆ ਉਹ ਬਣਾ ਕੇ ਤਿਆਰ ਕਰਕੇ ਦਿੱਤੇ ਨੇ, ਤਾਂ ਕਿ ਸੰਗਤ ਨੂੰ ਇਹਦੀ ਸੁਵਿਧਾ ਹੋਵੇ।
ਉਹ ਪਿੰਡ ਵੱਲੋਂ ਪਹਿਲ ਕਦਮੀ ਕੀਤੀ ਗਈ ਹੈ, ਕੀ ਲੱਗਦਾ ਪਹਿਲਾਂ ਸਰਕਾਰ ਕਿਉਂ ਨਹੀਂ ਸਰਕਾਰ ਨੇ ਸੋਚਿਆ ਜਾਂ ਪੰਚਾਇਤ ਨੇ?
ਦੇਖੋ, ਇਹ ਤਾਂ ਸਾਡੇ ਸਰਪੰਚ ਸਾਹਿਬ ਬੀਬੀ ਗੁਰਦੀਪ ਕੌਰ ਕੱਲਰ ਮਾਜਰੀ ਜੀ, ਇਹਨਾਂ ਦੀ ਬਹੁਤ ਵੱਡੀ ਇਹ ਸੋਚ ਹੈ, ਔਰ ਇਹਨਾਂ ਦੇ ਪਤੀ ਨਾਲ ਚੰਦਰ ਸਿੰਘ ਕੱਲਰ ਮਾਜਰੀ ਔਰ ਸੈਕਟਰੀ ਸਾਹਿਬਾਨ, ਸਾਰੇ ਸਾਰੀ ਟੀਮ ਦਾ ਬਹੁਤ ਵੱਡਾ ਹੈ ਯੋਗਦਾਨ। ਇਹਨਾਂ ਦੀ ਸੋਚ ਸੀਗੀ ਕਿ ਜਿਵੇਂ ਸਰਪੰਚ ਬਣਾਂਗੇ, ਅਸੀਂ ਆਪਣੇ ਪਿੰਡ ਲਈ ਕੁਝ ਕਰਾਂਗੇ। ਔਰ ਇਸ ਤੋਂ ਇਲਾਵਾ ਅੰਦਰ ਕੁਝ ਗਲੀਆਂ ਦਾ ਵੀ ਕੰਮ ਸੀਗਾ ਜੀ, ਉਹ ਵੀ ਜਿਹੜਾ ਕੰਮ ਕੰਪਲੀਟ ਹੋ ਗਿਆ, ਉਹ ਵੀ ਇੱਕ ਦਿਨ ਉਹਦਾ ਉਦਘਾਟਨ ਕਰਾਂਗੇ। ਸੋ ਹਰੇਕ ਸਰਪੰਚ ਸਾਹਿਬਾਨ ਨੂੰ ਮੈਂ ਬੇਨਤੀ ਕਰਦਾ ਕਿ ਜਦੋਂ ਵੋਟਾਂ ਪੈਂਦੀਆਂ ਨੇ, ਠੀਕ ਹੈ, ਜਿੱਤ ਹਾਰ ਬਣੀ ਹੋਈ ਹੈ, ਕੋਈ ਜਿੱਤ ਗਿਆ, ਕੋਈ ਹਾਰ ਗਿਆ, ਪਰ ਜਿੱਤਣ ਤੋਂ ਬਾਅਦ ਜਿਹੜਾ ਮਕਸਦ ਹੈ ਜੋ ਡਿਵੈਲਪਮੈਂਟ ਹੈ, ਉਹ ਡਿਵੈਲਪਮੈਂਟ ਹੋਣਾ ਚਾਹੀਦਾ ਤਾਂ ਕਿ ਲੋਕਾਂ ਨੂੰ ਉਹਦੀ ਜਿਹੜਾ ਬੈਨੀਫਿਟ ਮਿਲੇ।